ਬਹੁਤ ਸੋਹਣਾ, ਬਹੁਤ ਹੀ ਪਿਆਰਾ ਆਰਟੀਕਲ ਲੈ ਕੇ ਆਏ ਆ। ਬਹੁਤ ਸੋਹਣਾ ਪਾਕਿਸਤਾਨੀ ਡਿਜੀਟਲ ਪ੍ਰਿੰਟ ਸ਼ਿਮਰ ਦੇ ਵਿੱਚ ਸੂਟ ਲੈ ਕੇ ਆਏ ਆ, ਸਿਰਫ ਪੰਦਰਾਂ ਸੌ ਪੰਜਾਹ ਰੁਪਏ ਦੀ ਰੇਂਜ ਦੇ ਵਿੱਚ। ਤੁਹਾਡਾ ਟਾਈਮ ਨਾ ਵੇਸਟ ਕਰਦੇ, ਦਿਖਾਣੇ ਤੁਹਾਨੂੰ ਅੱਜ ਦਾ ਡਿਜ਼ਾਈਨ, ਅੱਜ ਦਾ ਆਰਟੀਕਲ ਦਿਖਾਣੇ। ਹਾਂਜੀ ਦੋਸਤੋ, ਚੈੱਕ ਕਰੋ ਅੱਜ ਦਾ ਆਰਟੀਕਲ, ਅੱਜ ਦਾ ਡਿਜ਼ਾਈਨ। ਬਹੁਤ ਸੋਹਣਾ ਡਿਜੀਟਲ ਪ੍ਰਿੰਟ ਸ਼ਿਮਰ ਦੇ ਵਿੱਚ ਬਹੁਤ ਸੋਹਣਾ ਆਰਟੀਕਲ ਆ, ਬਹੁਤ ਸੋਹਣਾ ਡਿਜ਼ਾਈਨ ਆ। ਮੈਂ ਕਹਿੰਦਾ ਪਿਓਰ ਸ਼ਿਮਰ ਦੇ ਵਿੱਚ ਡਿਜ਼ਾਈਨ ਲੈ ਕੇ ਆਇਆ ਤੁਹਾਡੇ ਕੋਲ। ਨਾਲ ਪ੍ਰਿੰਟਡ ਦੁਪੱਟਾ ਆਏਗਾ, ਬਹੁਤ ਸੋਹਣਾ, ਬਹੁਤ ਪਿਆਰਾ, ਨਾਲ ਉੱਤੇ ਜਰੀ ਦਾ ਵਰਕ ਕੀਤਾ ਹੋਇਆ, ਬਹੁਤ ਸੋਹਣਾ ਡਿਜ਼ਾਈਨ। ਤੁਹਾਨੂੰ ਥੋੜਾ ਹੋਰ ਕਲੋਜ਼ ਕਰਕੇ ਦਿਖਾਣਾ, ਚੈੱਕ ਕਰੋ ਅੱਜ ਦਾ ਆਰਟੀਕਲ, ਬਹੁਤ ਸੋਹਣਾ ਜਰੀ ਦਾ ਵਰਕ ਆ ਗਿਆ ਜੇ। ਇਹ ਹੈਗਾ ਜੇ ਘੇਰੇ ਦਾ ਡਿਜ਼ਾਈਨ, ਬਹੁਤ ਸੋਹਣਾ, ਬਹੁਤ ਪਿਆਰਾ ਔਰ ਬੜੀ ਸਿੰਪਲ ਜੀ ਸਲੀਕ ਜੀ ਲੇਸ ਲੱਗੀ ਹੋਈ ਨਾਲ, ਠੀਕ ਆ। ਪ੍ਰੋਪਰ ਆਲ ਓਵਰ ਤੁਹਾਡਾ ਸਾਹਮਣੇ ਆ ਸੂਟ ਕਿੱਦਾਂ ਦੀ ਲੁੱਕ ਦੇ ਰਿਹਾ ਵਾ। ਨਾਲ ਪ੍ਰਿੰਟਡ ਦੁਪੱਟਾ ਆਏਗਾ। ਇਹ ਆ ਗਈ ਇਹਦੀ ਫਰੰਟ, ਬਾਟਮ ਆਏਗਾ ਮਸਲੀਨ ਕਾਟਨ ਦਾ। ਪ੍ਰਾਈਸ ਸਿਰਫ ਪੰਦਰਾਂ ਸੌ ਪੰਜਾਹ, ਬੜੇ ਮਿੱਠੇ ਜਿਹੇ ਪ੍ਰਾਈਸ ਤੇ ਦੋ ਹਜ਼ਾਰ ਬਾਈ ਸੌ ਵਾਲਾ ਸੂਟ ਤੁਹਾਨੂੰ ਲੈਸ ਦੇ ਰਹੇ ਆ ਸਿਰਫ ਪੰਦਰਾਂ ਸੌ ਪੰਜਾਹ ਰੁਪਏ ਦੀ ਰੇਂਜ ਦੇ ਵਿੱਚ। ਇਹ ਹੈਗਾ ਜੇ ਮਸਟਰਡ ਕਲਰ। ਹੁਣ ਤੁਹਾਨੂੰ ਦਿਖਾਣੇ ਇਹਦਾ ਨੈਕਸਟ ਕਲਰ। ਹਾਂਜੀ ਦੋਸਤੋ, ਚੈੱਕ ਕਰੋ ਇਹਦੇ ਬਾਕੀ ਦੇ ਕਲਰ, ਬਹੁਤ ਸੋਹਣਾ। ਜਿਵੇਂ ਪਹਿਲਾਂ ਤੁਸੀਂ ਦੇਖਿਆ ਸੀਗਾ ਮਸਟਰਡ ਕਲਰ, ਹੁਣ ਤੁਹਾਨੂੰ ਦਿਖਾਣੇ ਇਹਦੇ ਵਿੱਚ ਇਹਦੇ ਨੈਕਸਟ ਕਲਰ ਆ ਗਏ ਜੇ, ਬੜੇ ਸੋਹਣੇ, ਬਹੁਤ ਪਿਆਰੇ। ਇਹ ਆ ਗਿਆ ਜੀ ਸੀ ਗ੍ਰੀਨ ਕਲਰ ਦੇ ਵਿੱਚ, ਬਹੁਤ ਸੋਹਣਾ, ਬਹੁਤ ਪਿਆਰਾ। ਜਿਵੇਂ ਤੁਸੀਂ ਪਹਿਲਾਂ ਮਸਟਰਡ ਕਲਰ ਦੇਖਿਆ ਸੀ, ਉਵੇਂ ਹੀ ਇਹ ਸੀ ਗ੍ਰੀਨ ਕਲਰ ਦਾ ਵਿੱਚ ਆ ਗਿਆ ਜੇ ਨੈਕਸਟ ਇਹਦਾ ਕਲਰ, ਠੀਕ ਆ। ਇਹ ਸੈਕਿੰਡ ਕਲਰ ਸੀਗਾ, ਹੁਣ ਥਰਡ ਦਿਖਾਣੇ ਇਹਦੇ ਵਿੱਚ, ਬਹੁਤ ਸੋਹਣਾ, ਬਹੁਤ ਪਿਆਰਾ ਚੈਰੀ ਮੈਰੂਨ ਕਲਰ, ਬਹੁਤ ਸੋਹਣਾ। ਮੈਂ ਕਿਹਾ just looking like a wow, ਠੀਕ ਹੈ ਜੀ। ਨੈਕਸਟ ਆ ਗਿਆ ਜੇ ਇਹਦੇ ਵਿੱਚ ਬਹੁਤ ਸੋਹਣਾ ਮਹਿੰਦੀ ਕਲਰ, ਗਲੇ ਦੇ ਉੱਤੇ ਮਿਰਰ ਵਰਕ ਆ, ਓਰੀਜਨਲ ਮਿਰਰ ਲੱਗਾ ਹੋਇਆ, ਕੋਈ ਸਿਤਾਰਾ ਨਹੀਂ ਲੱਗਾ ਹੋਇਆ, ਠੀਕ ਹੈ ਜੀ। ਨਾਲ ਜਰੀ ਦਾ ਵਰਕ ਬਹੁਤ ਸੋਹਣਾ, ਚੈੱਕ ਕਰੋ ਪ੍ਰੋਪਰ, ਥੋੜਾ ਕਲੋਜ਼ ਕਰਕੇ ਹੋਰ ਦਿਖਾਣਾ ਤੁਹਾਨੂੰ। ਜਰੀ ਆ ਗਈ ਜੇ, ਡਿਜੀਟਲ ਪ੍ਰਿੰਟ ਸੂਟ ਆ, ਬਹੁਤ ਸੋਹਣਾ। ਓਵਰਆਲ ਲੁੱਕ ਦੇਖੋ ਸੂਟ ਦੀ, ਬੜਾ ਪਿਆਰਾ ਪਾਕਿਸਤਾਨੀ ਡਿਜੀਟਲ ਪ੍ਰਿੰਟ ਆ। ਹਾਂਜੀ ਦੋਸਤੋ, ਦੱਸੋ ਕਿੱਦਾਂ ਦਾ ਲੱਗਾ, ਕਿੱਦਾਂ ਦਾ ਡਿਜ਼ਾਈਨ? ਕਮੈਂਟ ਵਿੱਚ ਤੁਹਾਡੀ ਵੇਟ ਕਰਦੇ ਆ ਤੁਹਾਡੇ ਕਮੈਂਟਾਂ ਦੀ। ਕਿਸੇ ਨੂੰ ਆਰਟੀਕਲ ਪਸੰਦ ਆਇਆ, ਡਿਜ਼ਾਈਨ ਪਸੰਦ ਆਇਆ ਔਰ ਇਦਾਂ ਦੇ ਹੋਰ ਆਰਟੀਕਲ ਦੇਖਣ ਵਾਸਤੇ ਜੁੜੇ ਰਹੋ ਸਾਡੇ ਚੈਨਲ ਦੇ ਨਾਲ। ਲੈ ਕੇ ਆਨੇ ਹੋਰ ਨਵੇਂ ਡਿਜ਼ਾਈਨ, ਮਿਲਦੇ ਹਾਂ ਅਗਲੀ ਵੀਡੀਓ ਦੇ ਵਿੱਚ। Till then, bye bye, take care, have nice day. ਸਤਿ ਸ਼੍ਰੀ ਅਕਾਲ ਜੀ।